ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਵਿੱਚ ਆਈ ਸੀ, ਪਰ ਅੱਜ 2 ਸਾਲ ਬਾਅਦ ਉਹਨਾਂ ਚੋਂ ਕਿੰਨੇ ਵਾਅਦੇ ਪੂਰੇ ਹੋਏ, ਦੱਸ ਰਹੇ ਨੇ ਪੰਜਾਬ ਦੇ ਲੋਕ ਵਾਅਦਿਆਂ ਦਾ ਸੱਚ।
ਆ ਹੈ ਗੁਟਕਾ ਸਾਹਿਬ ਔਰ ਉਹ ਇੱਥੋਂ 30 ਕਿਲੋਮੀਟਰ ਦੂਰ ਦਮਦਮਾ ਸਾਹਿਬ। ਮੈਂ ਇਹ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਨੂੰ ਚੱਕ ਕੇ ਸਹੁੰ ਖਾਨਾ ਅੱਜ ਕਿ ਪਹਿਲੀ ਗੱਲ, ਇਹ ਜੋ ਨਸ਼ਿਆਂ ਦਾ ਕੰਮ ਹੈ, ਜੋ ਆਮ ਆਦਮੀ ਕਹਿੰਦਾ 4 ਮਹੀਨਿਆਂ 'ਚ ਮੈਂ ਖਤਮ ਕਰ ਦੂੰ, ਮੈਂ ਇਹ 4 ਹਫ਼ਤਿਆਂ ਦੇ ਵਿੱਚ ਉਹਦੇ ਲੱਕ ਤੋੜ ਕੇ ਛੱਡੂੰਗਾ।
ਕੈਪਟਨ ਅਮਰਿੰਦਰ ਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜੇਕਰ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਆ ਤਾਂ 4 ਹਫ਼ਤਿਆਂ ਦੇ ਵਿੱਚ ਵਿੱਚ ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰ ਦਿੱਤਾ ਜਾਵੇਗਾ। ਆਓ ਜਾਣਦੇ ਹਾਂ ਮਲੇਰਕੋਟਲਾ ਦੇ ਲੋਕਾਂ ਤੋਂ ਵੀ ਕੀ ਜਿਹੜਾ ਨਸ਼ਾ ਖਤਮ ਹੋਇਆ ਜਾਂ ਵਧਿਆ ਜਾਂ ਘਟਿਆ।
ਉਹਨਾਂ ਦੀ ਗੱਲ ਉਦੋਂ ਸੱਚ ਮੰਨ ਲਈ ਜਦੋਂ ਉਹਨਾਂ ਨੇ ਆਪਣੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਲਿਆ ਔਰ ਕਿਹਾ ਵੀ ਮੈਂ ਸਾਡੀ ਸਰਕਾਰ ਲਿਆਓ, 4 ਹਫ਼ਤਿਆਂ ਦੇ ਵਿੱਚ ਮੈਂ ਨਸ਼ਾ ਖਤਮ ਕਰ ਦਾਂਗਾ। ਪਰ ਉਹ ਤੁਸੀਂ ਦੇਖ ਲਿਆ ਵੀ 2 ਸਾਲ ਹੋ ਗਏ, ਅੱਜ ਤੱਕ ਨਸ਼ਾ ਖਤਮ ਤਾਂ ਕੀ ਕਰਨਾ ਸੀ, ਘਰ ਘਰ ਦੇ ਵਿੱਚ ਨਸ਼ਾ ਭੇਜਤਾ।
ਨਸ਼ਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਬੰਦ ਨਹੀਂ ਹੋਇਆ ਹੈਗਾ। ਇਹਨਾਂ ਦੇ ਐਮਐਲਏ ਹੀ ਇਹਨਾਂ ਦੀ ਸਰਕਾਰ ਤੇ ਇਲਜ਼ਾਮ ਲਾ ਰਹੇ ਨੇ, ਚਾਹੇ ਉਹ ਜ਼ੀਰਾ ਹੋਵੇ, ਧੀਮਾਨ ਹੋਣ, ਪੁਲਿਸ ਤੇ, ਇਹਨਾਂ ਤੇ, ਖੁਦ ਤੇ, ਵੀ ਸਾਡੇ ਹੀ ਮੰਤਰੀ, ਸਾਡੇ ਹੀ ਜਿਹੜੇ ਐਮਐਲਏ ਨੇ ਜਾਂ ਅਹੁਦੇਦਾਰ ਨੇ ਪਾਰਟੀ ਦੇ, ਉਹ ਨਸ਼ਾ ਵਿਕਵਾ ਰਹੇ ਨੇ। ਨਸ਼ਾ ਇਹ ਬੰਦ ਕਰਨ ਦੇ ਵਿੱਚ ਬਿਲਕੁਲ ਹੀ ਨਾਕਾਮ ਰਹੇ ਨੇ।
ਪਿੱਛੇ ਆਪਾਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਪਰਿਵਾਰਾਂ ਦੇ ਵਿੱਚ ਮੌਤਾਂ ਵੀ ਹੋਈਆਂ, ਮੀਡੀਆ ਦੇ ਜ਼ਰੀਏ ਵੀ ਲੋਕਾਂ ਨੂੰ ਪਤਾ ਲੱਗਿਆ। ਆਪਣੇ ਪਿੰਡਾਂ ਦੇ ਵਿੱਚ ਵੀ ਇਹੀ ਹਾਲਾਤ ਨੇ ਕਿ ਲਗਭਗ ਹਰ ਰੋਜ਼ ਹੀ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਨਾ ਕੋਈ ਇੱਕ ਦੋ ਮੌਤਾਂ ਹੋ ਰਹੀਆਂ ਨੇ, ਜਿਹਦੇ ਨਾਲ ਜਿਹਦਾ ਬਾਅਦ ਦੇ ਵਿੱਚ ਪਤਾ ਲੱਗਦਾ ਵੀ ਇਹ ਲੋਕ ਨਸ਼ੇ ਦੇ ਵਿੱਚ ਗ੍ਰਸਤ ਸੀ, ਤਾਂ ਕਰਕੇ ਜ਼ਿਆਦਾ ਡੋਜ਼ ਲੈਣ ਵਾਸਤੇ ਜਾਂ ਕੋਈ ਗਲਤ ਉਹਨਾਂ ਨੂੰ ਇਹੀ ਜਿਹੀ ਡਰੱਗ ਦੇ ਦਿੱਤਾ ਗਿਆ, ਮਿਲਾਵਟ ਦੇ ਜ਼ਰੀਏ ਉਹਨਾਂ ਦੀਆਂ ਮੌਤਾਂ ਹੋ ਰਹੀਆਂ।
ਕਿ ਨੌਜਵਾਨ ਪੀੜ੍ਹੀ ਪੂਰੀ ਨਸ਼ਿਆਂ 'ਚ ਡੁੱਬ ਚੁੱਕੀ ਹੈ ਜੀ। ਗਾਹਾਂ ਅੱਗੋਂ ਉਹਨਾਂ ਦੇ ਮਾਤਾ ਪਿਤਾ ਸਾਰੇ ਸੋਚ ਨੇ, ਬਹੁਤ ਘਰ ਬਰਬਾਦ ਹੋ ਚੁੱਕੇ ਨੇ ਨਸ਼ੇ ਕਾਰਨ। ਇਸ ਲਈ ਸਾਰੇ ਕਾਂਗਰਸ ਪਾਰਟੀ ਹਰ ਵਾਅਦੇ ਤੋਂ ਫੇਲ ਹੋਈ ਹੈ।
ਉਹ 4 ਹਫ਼ਤਿਆਂ ਦੇ ਵਿੱਚ ਬੰਦ ਤਾਂ ਕੀ ਹੋਣਾ ਸੀ, ਚਿੱਟਾ ਮੈਡੀਕਲ ਨਸ਼ੇ ਪੂਰੇ ਪਿੰਡਾਂ ਦੇ ਵਿੱਚ ਤੋਂ ਲੈ ਕੇ ਸ਼ਹਿਰਾਂ ਦੇ ਵਿੱਚ ਵਿਕ ਰਿਹਾ ਗਾ। ਅਸੀਂ ਜਿਹੜੀ ਸਰਕਾਰ ਤੋਂ ਆਸਾਂ ਕਰਦੇ ਤੇ ਵੀ ਨਸ਼ਾ ਖਤਮ ਹੋ ਜਾਊਗਾ, ਬੇਰੁਜ਼ਗਾਰ ਨੇ ਜਿਹੜੇ ਨਸ਼ਿਆਂ ਤੇ ਲੱਗ ਰਹੇ ਨੇ, ਇੰਨਾ ਮਤਲਬ ਪਿੰਡਾਂ ਦੇ ਵਿੱਚ ਲੋਕ ਦੁਖੀ ਨੇ ਕਿ ਮਜਬੂਰ ਹੋ ਜਾਂਦੇ ਨੇ, ਖੁਦਕੁਸ਼ੀਆਂ ਕਰਦੇ ਨੇ।
ਕਾਂਗਰਸ ਸਰਕਾਰ ਨੇ ਨਸ਼ਾ ਜੋ ਹੈ ਇਹਨਾਂ ਦੀ ਸੱਤਾ ਦੇ ਵਿੱਚ ਆਉਣ ਨਾਲ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਹੈ ਕਿ ਮਤਲਬ ਇੱਥੋਂ ਦੇ ਲੀਡਰ ਨੇ ਜਿਹੜੇ ਇਹਨਾਂ ਦੀ ਸਰਕਾਰ ਦੇ, ਉਹ ਖੁਦ ਕਹਿ ਰਹੇ ਹੈ ਕਿ ਅਫਸਰਾਂ ਦੇ ਖੁਦ ਹੱਥ ਹੈ ਇਸ ਵਿੱਚ, ਨਸ਼ਾ ਵਿਕਵਾਉਣ ਦੇ ਵਿੱਚ।
ਨੌਜਵਾਨ ਮੁੰਡੇ ਜਿਹੜੇ ਆ, ਇੰਨੇ ਮਤਲਬ ਘਰ ਘਰ ਦੇ ਵਿੱਚ ਨਸ਼ਾ ਵੜਿਆ ਪਿਆ ਇਸ ਵਕਤ, ਐਸਾ ਇੰਨਾ ਬੁਰਾ ਹਾਲ ਹੈ।
ਯੂਵਾ ਜੋ ਉਰੇ ਦਾ ਹੈਗਾ, ਬਹੁਤ ਬੁਰੇ ਤਰੀਕੇ ਨਾਲ ਮਤਲਬ ਮਰ ਰਿਹਾ, ਬੁਰਾ ਹਾਲ ਹੋ ਰਿਹਾ ਉਹਨਾਂ ਦਾ। ਤੁਸੀਂ ਹੋਸਪਿਟਲਾਂ ਦੇ ਵਿੱਚ ਜਾ ਕੇ ਦੇਖੋ, ਉੱਥੇ ਇੰਨਾ ਬੁਰਾ ਹਾਲ ਹੋਇਆ ਪਿਆ, ਕੋਈ ਕਿਸੇ ਦੀ ਕੋਈ ਪੁੱਛ ਨਹੀਂ ਹੈਗੀ। ਅਤੇ ਇਹਨਾਂ ਦੇ ਜੋ MLA ਸਾਹਿਬਾਨ ਹੈ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਕੁਛ ਅਫਸਰਾਂ ਨਾਲ ਜਾਂ ਕੁਛ ਮੁਲਾਜ਼ਮਾਂ ਦਾ, ਪੁਲਿਸ ਮੁਲਾਜ਼ਮਾਂ ਦਾ ਇਹਦੇ ਵਿੱਚ ਸਹਿਯੋਗ ਹੈ।
ਸਾਡਾ ਪਹਿਲਾ ਵਾਅਦਾ ਤੁਹਾਡੇ ਨਾਲ ਕਿ ਜਿਹੜੇ 55 ਲੱਖ ਪਰਿਵਾਰ ਨੇ ਸਾਡੇ ਪੰਜਾਬ 'ਚ, ਕਾਂਗਰਸ ਪਾਰਟੀ ਹਰ ਪਰਿਵਾਰ ਦੇ ਵਿੱਚ ਇੱਕ ਬੰਦੇ ਨੂੰ ਇੱਕ ਨੌਕਰੀ ਦੇਗੀ, ਜਾਂ ਬੱਚੀ ਨੂੰ ਜਾਂ ਬੱਚੇ ਨੂੰ।
ਕਾਂਗਰਸ ਸਰਕਾਰ ਬਣੇ ਨੂੰ ਪੂਰੇ 2 ਸਾਲ ਪੂਰੇ ਹੋ ਚੁੱਕੇ ਨੇ। ਕਾਂਗਰਸ ਨੇ ਚੋਣ ਮੈਨੀਫੈਸਟੋ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਹਰ ਘਰ ਨੌਕਰੀ ਦਿੱਤੀ ਜਾਵੇਗੀ। ਕਿੰਨਾ ਕੁ ਵਾਅਦਾ ਸਰਕਾਰ ਨੇ 2 ਸਾਲ ਵਿੱਚ ਪੂਰਾ ਕੀਤਾ, ਆਓ ਜਾਣਦੇ ਹਾਂ ਨਾਭੇ ਦੇ ਇਹਨਾਂ ਨੌਜਵਾਨਾਂ ਤੋਂ।
ਇਹ ਵਾਅਦਾ ਇੱਕ ਤਰ੍ਹਾਂ ਦਾ ਆਪਾਂ ਕਹਿ ਦਈਏ ਵੀ ਲੱਕੜ ਦਾ ਖਿਡੌਣਾ ਸਰਕਾਰ ਲੋਕਾਂ ਦੇ ਹੱਥ 'ਚ ਦੇ ਚੁੱਕੀ ਆ, ਵੀ ਲੱਕੜ ਦਾ ਮੁੰਡਾ ਦੇਤਾ ਲੋਕਾਂ ਦੇ ਨੌਜਵਾਨਾਂ ਦੇ ਹੱਥ 'ਚ, ਨਾ ਉਹ ਹੱਸਦਾ ਨਾ ਰੋਂਦਾ।
ਸਰਕਾਰ ਨੇ ਕਿਹਾ ਸੀ ਨੌਕਰੀ ਬਾਰੇ ਵੀ ਹਰ ਘਰ ਨੌਕਰੀ ਮਿਲੂ, ਪਰ ਹਰ ਘਰ ਤਾਂ ਨਹੀਂ, ਇੱਕ ਇੱਕ ਘਰ ਸਾਡੇ 'ਚ ਹੀ ਦੇ ਦੇਣ ਨੌਕਰੀ, ਵੀ ਸਾਰੇ ਪਰਿਵਾਰਾਂ 'ਚ ਨਹੀਂ ਦੇ ਸਕਦੇ ਇੱਕ ਘਰ, ਪਰ ਉਹ ਵੀ ਕੁਛ ਵੀ ਵਾਅਦਿਆਂ ਦੇ ਪੂਰ ਨਹੀਂ ਉਤਰ ਰਹੇ।
ਨਾ ਕੋਈ ਨੌਕਰੀ ਦਿੱਤੀ ਆ। ਜੇ ਨਾ ਨੌਕਰੀ ਦੀ ਗੱਲ ਕਰਦੇ ਹਾਂ, ਕੋਈ ਪ੍ਰਾਈਵੇਟ ਕੰਪਨੀ ਲਿਆ ਕੇ ਬਾਹਰੋਂ ਨੌਜਵਾਨ ਨੂੰ ਦੇ ਦਿੰਦੇ ਨੇ। ਉਹ ਸਾਰੀ ਉਹਦੀ ਪੇਮੈਂਟ ਵੀ ਹੁੰਦੀ ਆ ਜਿਹੜੀ, ਉਹ ਸਾਰੀ 5-7 ਹਜ਼ਾਰ।
ਇੱਥੇ ਮੈਂ ਕਈ ਵਾਰ ਫੋਰਮ ਭਰੇ ਨੇ, ਕੋਈ ਹੱਲ ਨਹੀਂ ਹੋਇਆ, ਕਿਸੇ ਦਾ ਫੋਨ ਨਹੀਂ ਆਇਆ। ਜਿਹੜੇ ਵੀ ਆਉਂਦੇ ਨੇ ਪ੍ਰਾਈਵੇਟ ਕੰਪਨੀਆਂ ਨੇ, ਬਸ 5-7 ਹਜ਼ਾਰ, 8,000 ਹੱਦ ਆ। ਸਾਨੂੰ ਐਂ ਸੀ ਵੀ ਹਾਂ ਕੁਛ ਕਰਨਗੇ ਇਹ, ਪਰ ਕੀਤਾ ਕੁਛ ਨਹੀਂ ਇਹਨਾਂ ਨੇ।
Triple MA BEd ਹੈ। ਮੈਨੂੰ ਉਮੀਦ ਸੀ ਕਿ ਸਰਕਾਰ ਇਸ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਮੈਨੂੰ ਉਮੀਦ ਸੀ ਕਿ ਸਰਕਾਰੀ ਨੌਕਰੀ ਮਿਲੂਗੀ, ਪਰ ਐਸਾ ਕੁਝ ਨਹੀਂ ਹੋਇਆ ਤੇ ਮੈਂ ਬਹੁਤ ਸਰਕਾਰ ਤੋਂ ਨਿਰਾਸ਼ ਹਾਂ।
ਦੇਖੋ ਜੀ, ਸਰਕਾਰ ਨੇ ਬਿਲਕੁਲ ਵਾਅਦਾ ਕੀਤਾ ਸੀਗਾ ਅਤੇ ਧੋਖੇ ਨਾਲ ਸਾਡੇ ਤੋਂ ਵੋਟਾਂ ਵੀ ਲਈਆਂ ਗਈਆਂ, ਠੀਕ ਹੈ, ਸਾਰੇ ਨੌਜਵਾਨਾਂ ਤੋਂ, ਅਤੇ ਹੁਣ ਤੱਕ ਸਾਨੂੰ ਕੁਝ ਵੀ ਇਹਨਾਂ ਦਾ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਨਾ, ਕੁਝ ਵੀ ਨਜ਼ਰ ਨਹੀਂ ਆ ਰਿਹਾ।
ਸਾਨੂੰ ਕਹਿੰਦੇ ਨੇ ਹੈ ਨਾ ਵੀ ਤੁਸੀਂ ਇੱਥੇ ਯੂਨੀਵਰਸਿਟੀ ਕਿਤੇ ਫੇਅਰ ਲੱਗਦੇ ਆ, ਵੀ ਜੋਬ ਫੇਅਰ ਲੱਗੂਗਾ। ਨਾ ਤਾਂ ਪਹਿਲੀ ਗੱਲ ਤਾਂ ਸਾਨੂੰ ਲੈ ਕੇ ਹੀ ਨਹੀਂ ਗਏ ਹੈਗੇ, ਕਾਲਜ ਵਾਲੇ ਨਹੀਂ ਲੈ ਕੇ ਗਏ ਉੱਥੇ। ਉੱਥੇ ਕਰਾਂਗੇ ਕੀ ਅਸੀਂ ਜਾ ਕੇ? ਉੱਥੇ ਕੁਛ ਹੈ ਹੀ ਨਹੀਂ।
ਜਿਹੜੇ ਬੱਚੇ ਆਉਂਦੇ ਨੇ ਵੀ ਜਿਨ੍ਹਾਂ ਨੂੰ ਇੰਗਲਿਸ਼ ਨਾਲ ਜ਼ਿਆਦਾ ਰਿਲੇਟਡ ਨੇਗੇ, ਸਿਰਫ ਉਹਨਾਂ ਨੂੰ ਜੋਬ ਦਿੱਤੀ ਜਾਂਦੀ ਹੈਗੀ ਅਤੇ ਬਾਕੀ ਜਿਹੜੇ ਮਤਲਬ ਪਿੰਡਾਂ ਦੇ ਨਾਲ ਰਿਲੇਟਡ ਹੁੰਦੇ ਨੇ, ਉਹਨਾਂ ਲਈ ਤਾਂ ਕੋਈ ਜੋਬ ਹੀ ਨਹੀਂ ਹੈਗੀ ਉੱਥੋਂ। ਬਸ ਉਹ ਐਵੇਂ ਖਾਲੀ ਹੱਥ ਆਉਂਦੇ ਨੇ ਅਤੇ ਉਹਨਾਂ ਨੂੰ ਤਨਖਾਹ ਵੀ ਕਹਿੰਦੇ ਨੇ ਵੀ ਇੰਨੀ ਨਹੀਂ ਹੁੰਦੀ ਅਤੇ ਉਹ ਜਿੱਥੇ ਰਹਿੰਦੇ ਨੇਗੇ, ਉਹਨਾਂ ਦਾ ਸਾਰਾ ਖਰਚਾ ਆਉਂਦਾ ਗਾ ਜਿਹੜਾ, ਉਹ ਪੂਰਾ ਵੀ ਨਹੀਂ ਹੋਣਾ ਹੈਗਾ ਉਹ ਤਨਖਾਹ ਨਾਲ। ਇਸ ਲਈ ਜਿਹੜਾ ਘਰ ਘਰ ਰੁਜ਼ਗਾਰ ਸੀਗਾ ਤਾਂ ਕੋਈ ਜ਼ਿਆਦਾ ਵਧੀਆ ਨਹੀਂ ਰਿਹਾ ਹੈਗਾ ਉਹਨਾਂ ਦਾ ਸਿਸਟਮ।
ਕਿਸੇ ਦੀ ਜ਼ਮੀਨ ਮੈਂ ਵਿਕਣ ਨਹੀਂ ਦੇਣੀ ਹੈ, ਤੁਸੀਂ ਆਪਣੇ ਮਨ 'ਚ ਵਸਾ ਲਓ, ਹੁਣ ਕੋਈ ਜ਼ਮੀਨ ਨਹੀਂ ਵਿਕੇਗੀ। ਕਈਆਂ ਨੇ ਲੋਨ ਲਿੱਤੇ ਨੇ ਕੋਆਪਰੇਟਿਵਾਂ 'ਚੋਂ, ਕਈਆਂ ਨੇ ਲੋਕਾਂ ਨੇ ਨੈਸ਼ਨਲ ਬੈਂਕਾਂ 'ਚੋਂ, ਕਈਆਂ ਨੇ ਆੜ੍ਹਤੀਆਂ ਤੋਂ ਲਿੱਤੇ ਹੋਏ ਨੇ। ਇਹ ਤਿੰਨਾਂ ਦੇ ਜਿਹੜਾ ਤੁਹਾਡਾ ਕਰਜ਼ਾ ਹੈ ਅਸੀਂ ਦੇਵਾਂਗੇ, ਪੰਜਾਬ ਸਰਕਾਰ ਦੇਊਗੀ, ਤੁਹਾਨੂੰ ਪੇ ਕਰਨ ਦੀ ਲੋੜ ਨਹੀਂ। ਤੁਹਾਡਾ ਕਰਜ਼ਾ ਜੋ ਆੜ੍ਹਤੀਆਂ ਦੇ ਨਾਲ ਹੈ, ਆੜ੍ਹਤੀਆਂ ਨੂੰ ਅਸੀਂ ਦੇਵਾਂਗੇ, ਬੈਂਕਾਂ ਨੂੰ ਅਸੀਂ ਦੇਵਾਂਗੇ, ਕੋਆਪਰੇਟਿਵ ਮਹਿਕਮੇ ਨੂੰ ਅਸੀਂ ਦੇਵਾਂਗੇ।
ਸੂਬੇ ਦੇ ਕਿਸਾਨਾਂ ਦੇ ਨਾਲ ਸੰਪੂਰਨ ਕਰਜ਼ਾ ਮਾਫੀ ਦਾ ਵਾਅਦਾ ਕਰਕੇ ਸੱਤਾ ਹਾਸਲ ਕਰਨ ਵਾਲੀ ਪੰਜਾਬ ਦੀ ਕੈਪਟਨ ਸਰਕਾਰ ਦਾ ਕਰਜ਼ਾ ਮਾਫੀ ਦਾ ਵਾਅਦਾ ਪਿਛਲੇ 2 ਸਾਲਾਂ ਦੇ ਵਿੱਚ ਕਿੰਨਾ ਕੁ ਵਫਾ ਹੋਇਆ, ਆਓ ਜਾਣਦੇ ਹਾਂ ਕਿਸਾਨਾਂ ਦੀ ਜ਼ੁਬਾਨੀ।
ਉਹ ਜਿਹੜੇ ਗੌਰਮੈਂਟ ਨੇ ਕਰਜ਼ਾ ਮਾਫੀ ਦਾ ਵਾਅਦਾ ਕੀਤਾ ਸੀਗਾ, ਉਹ ਨਹੀਂ ਮਤਲਬ ਹੋ ਰਿਹਾ ਪੂਰਾ। ਔਰ ਦੂਸਰਾ, ਦਿਨੋਂ ਦਿਨ ਜ਼ਿਮੀਂਦਾਰ ਕਰਜ਼ੇ ਦੇ ਥੱਲੇ ਆਈ ਜਾਂਦਾ ਹੈਗਾ ਔਰ ਉਹ ਫਸਲ ਵੀ ਨਹੀਂ ਪੂਰੀ ਮਿਲਣ ਡਈ, ਉਹ ਕਲੀਅਰ ਗੰਨਾ ਜਿਹੜਾ ਉਹ ਰੁਲਣ ਡਿਆ ਹੈਗਾ।
ਸਾਡੇ ਕਰਜ਼ੇ ਨਹੀਂ ਮਾਫ ਹੋਏ, ਜਿਹੜੇ ਉਹਨਾਂ ਦੇ ਆਪਣੇ ਵਾਕਫ ਹੋਣਗੇ ਜਾਂ ਪਾਰਟੀ ਦੇ ਨੁਮਾਇੰਦੇ ਹੋਣਗੇ ਉਹਨਾਂ ਦੇ ਹੋ ਗਏ ਹੋਣਗੇ, ਪਰ ਸਾਡੇ ਨਹੀਂ ਹੋਏ। ਸਾਡੇ ਡਿਫਾਲਟਰੀ ਦੇ ਵਿਆਜ ਪੈਣ ਡਏ ਆ, ਫਸਲਬਾੜੀ ਹੁੰਦੀ ਨਹੀਂ, ਉਹ ਕਮਾਦ ਹੈ ਕਿ ਉੱਦਾਂ ਐਵਰੇਜ ਬੜੀ ਘੱਟ ਆਈ ਆ, ਮਿੱਲਾਂ ਵਾਲੇ ਪੈਸੇ ਨਹੀਂ ਦੇ ਰਹੇ ਬਰਾਬਰ। ਜੇ ਟਾਈਮ ਸਿਰ ਦਿੰਦੇ ਤਾਂ ਹੋ ਸਕਦਾ ਅਸੀਂ ਮਤਲਬ ਉਤਾਰ ਦਿੰਦੇ ਪੈਸੇ, ਹੈ ਨਾ ਜੀ। ਅਤੇ ਇਸ ਕਰਕੇ ਜ਼ਿਮੀਂਦਾਰਾਂ ਤੋਂ ਵੀ ਬੜਾ ਘਾਟੇ 'ਚ ਜਾ ਰਿਹਾ ਆ।
ਕਰਜ਼ੇ ਮਾਫ ਕਰਾਂਗੇ, ਕਰਜ਼ਾ ਇਹਨਾਂ ਨੇ ਮਾਫ ਕੋਈ ਨਹੀਂ ਕੀਤਾ ਹਾਲੇ। ਸਾਡਾ 75,000 ਲੱਖ ਸੀਗਾ ਜੀ, 75 ਪਹਿਲਾਂ ਤਾਰਦੇ ਸੀ ਕਿਸ਼ਤਾਂ ਤੋਂ, ਹੁਣ ਥੋੜ੍ਹਾ ਜਿਹਾ ਆਈ ਇਸ ਕਰਕੇ ਕਿਸ਼ਤ ਵੀ ਨਹੀਂ ਤਾਰੀ, ਸਾਡਾ ਲੱਖ ਰੁਪਈਆ ਫਿਰ ਮੁੜ ਕੇ ਬਣਿਆ ਪਿਆ। ਸਰਕਾਰ ਨੂੰ ਅਸੀਂ ਕਾਂਗਰਸ ਨੂੰ ਵੋਟ ਪਾਈ ਸੀ ਇਸ ਕਰਕੇ ਵੀ ਉਹਨਾਂ ਨੇ ਕਿਹਾ ਵੀ ਤੁਹਾਡੇ ਕਰਜ਼ੇ ਮਾਫ ਕਰਾਂਗੇ, ਕਰਜ਼ਾ ਕੋਈ ਨਹੀਂ ਮਾਫ ਕੀਤਾ ਉਹਨਾਂ ਨੇ।
ਬਹੁਤ ਸ਼ਰਮ ਵਾਲੀ ਗੱਲ ਆ, ਬਹੁਤ ਮਾੜੀ ਗੱਲ ਆ ਇਹਨਾਂ ਵਾਸਤੇ। ਜ਼ਿਮੀਂਦਾਰ ਤਾਂ ਦਿਨੋਂ ਦਿਨ ਥੱਲੇ ਜਾ ਰਿਹਾ ਇੱਕ ਕੁਦਰਤ ਦੀ ਕਰੂਪੀ ਕਰਕੇ। ਤੇ ਹੁਣ ਅਗਾਂਹ ਫਸਲ ਮੇਰੇ ਖਿਆਲ ਕਣਕ ਦੀ ਫਸਲ ਵੀ ਕੋਈ ਸਹੀ ਮਾਇਨੇ ਨਾਲ ਨਹੀਂ ਆਊਗੀ, ਝਾੜ ਬਹੁਤ ਘੱਟ ਆਊਗਾ। ਅਤੇ ਜਿਹੜਾ ਗੰਨਾ ਉਹ ਉੱਦਾਂ ਮਿੱਲਾਂ ਦੇ ਵਿੱਚ ਰੁਲਦਾ ਫਿਰਦਾ, ਪੈਸੇ ਨਹੀਂ ਮਿਲ ਰਹੇ ਲੋਕਾਂ ਦੀ, ਪੇਮੈਂਟ ਨਹੀਂ ਹੋ ਰਹੀ। ਇਸ ਕਰਕੇ ਜਿਹੜੇ ਜ਼ਿਮੀਂਦਾਰ ਦੇ ਹਾਲਾਤ ਆ ਅੱਜ ਦੇ ਟਾਈਮ ਬਹੁਤ ਮਾੜੇ ਆ।
ਸੱਤਾ 'ਚ ਆਈ ਕਾਂਗਰਸ ਨੇ ਚੁਣਾਵੀ ਮੌਸਮ ਦੌਰਾਨ ਵੱਡੇ ਵਾਅਦੇ ਕੀਤੇ ਸੀ, ਜਿਨ੍ਹਾਂ 'ਚ ਕਿਸਾਨਾਂ ਦੇ ਕਰਜ਼ ਦੀ ਵੀ ਗੱਲ ਸੀ। ਬੈਂਕਾਂ, ਆੜ੍ਹਤੀਆਂ, ਸ਼ਾਹੂਕਾਰਾਂ ਦੇ ਕਰਜ਼ ਸਰਕਾਰ ਵੱਲੋਂ ਵਾਪਸ ਕੀਤੇ ਜਾਣ ਦਾ ਵੀ ਜ਼ਿਕਰ ਸੀ। ਸੱਤਾ 'ਚ ਆਈ ਕਾਂਗਰਸ ਨੂੰ 2 ਸਾਲ ਬੀਤ ਜਾਣ ਲੱਗੇ ਨੇ, ਪਰ ਇਹ ਵਾਅਦੇ ਕਿੰਨੇ ਸਾਰਥਕ ਹੋਏ ਨੇ, ਉਸ ਦੀ ਜ਼ਮੀਨੀ ਹਕੀਕਤ ਜਾਣਨ ਲਈ ਅਸੀਂ ਜਲੰਧਰ ਦੇ ਪਿੰਡ ਲੜੋਈ ਪਹੁੰਚੇ। ਕਈ ਕਿਸਾਨ ਪਰਿਵਾਰਾਂ ਦਾ ਇਲਜ਼ਾਮ ਹੈ ਕਿ ਸਰਕਾਰ ਨੇ ਝੂਠਾ ਵਾਅਦਾ ਕੀਤਾ। ਕਿਸਾਨ ਸੁਖਜਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੇ ਕਰਜ਼ ਦੇ ਵਾਅਦੇ ਤੇ ਭਰੋਸਾ ਕੀਤਾ ਸੀ, ਲਿਹਾਜ਼ਾ ਉਸਨੇ ਬੈਂਕ ਦੀ ਰਕਮ ਵਾਪਸ ਨਾ ਕੀਤੀ ਤੇ ਹੁਣ ਮੂਲ ਨਾਲੋਂ ਵਿਆਜ ਦੀ ਰਕਮ ਵੱਧ ਗਈ ਹੈ।
ਕਰਜ਼ਾ ਲੱਖ ਰੁਪਈਆ ਸੀਗਾ ਜੀ ਗ੍ਰਾਮੀਣ ਬੈਂਕ ਦਾ,
ਹਾਂਜੀ, ਅਤੇ ਕਿੰਨਾ ਸਰ ਤੁਹਾਡਾ ਮਾਫ ਹੋਇਆ ਕਰਜ਼ਾ?
ਮਾਫ ਕੋਈ ਨਹੀਂ ਹੋਇਆ ਜੀ।
ਇਹ ਲੱਖ ਰੁਪਈਆ ਸੀਗਾ ਜੀ, ਵਿਆਜ ਵੂਜ ਦਾ ਦਿੰਦੇ ਸੀ ਪਹਿਲਾਂ ਅਸੀਂ, ਫਿਰ ਮੁੜ ਕੇ ਵਿਆਜ ਵੀ ਨਹੀਂ ਦਿੱਤਾ। ਸੀਗਾ ਗੌਰਮੈਂਟ ਨੇ ਮਾਫ ਕਰ ਦੇਣੇ ਆ, ਮਾਫ ਵੀ ਨਹੀਂ ਹੋਏ। ਅਤੇ 1,73,000 ਤੋਂ ਫਿਰ ਮੁੜ ਕੇ ਲੱਖ ਰੁਪਈਆ ਹੋ ਗਿਆ। ਉਹ ਕਹਿੰਦੇ ਪੈਸੇ ਦਿਓ ਜ਼ਰੂਰੀ ਸਾਨੂੰ।
ਕਰਜ਼ ਤੋਂ ਦੁਖੀ ਕਿਸਾਨ ਨੇ ਕੈਪਟਨ ਸਰਕਾਰ ਨੂੰ ਕੋਸਦਿਆਂ ਕਿਹਾ ਕਿ ਕੈਪਟਨ ਸਰਕਾਰ ਨੇ ਕਿਸਾਨੀ ਡੁਬੋ ਕੇ ਰੱਖ ਦਿੱਤੀ ਹੈ। ਝੂਠਾ ਵਾਅਦਾ ਕਰਕੇ ਕਿਸਾਨਾਂ ਨਾਲ ਧੋਖਾ ਕੀਤਾ ਹੈ। ਉੱਪਰੋਂ ਕੁਦਰਤ ਦੀ ਮਾਰ ਨੇ ਵੀ ਕਿਸਾਨ ਚਿੰਤਾ 'ਚ ਪਾਏ ਹੋਏ ਨੇ, ਜਿਸ ਦੇ ਚਲਦਿਆਂ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਹੈ।
ਜਿੱਦਾਂ ਮੀਂਹ ਮੂੰਹ ਪੈਂਦੇ ਆ ਜੀ, ਇਸ ਕਰਕੇ ਕਣਕਾਂ ਦੇ ਝਾੜ ਵੀ ਇੱਧਰ ਘੱਟ ਜਾਣੇ ਆ। ਗੁਜ਼ਾਰਾ ਤਾਂ ਅੱਗੇ ਹੀ ਘਰ ਦਾ ਮਸੀਂ ਪੂਰਾ ਪੂਰਾ ਚੱਲਣ ਡਿਆ, ਜ਼ਿਮੀਂਦਾਰ ਕਿੱਥੋਂ ਦਊਗਾ ਕਰਜ਼ਾ ਇੰਨਾ?
ਤੇ ਸਰਕਾਰ ਤੋਂ ਭਾਜੀ ਹੁਣ ਕੀ ਮੰਗ ਹੈ ਤੁਹਾਡੀ?
ਸਰਕਾਰ ਤੋਂ ਕੋਈ ਨਾ ਕੋਈ ਸਾਨੂੰ ਜਿੱਦਾਂ ਵਾਅਦਾ ਕੀਤਾ ਸੀਗਾ ਇਹਨਾਂ ਨੇ, ਕੋਈ ਸਾਡਾ ਫਾਇਦਾ ਸੋਚਿਆ ਨਹੀਂ ਇਹਨਾਂ ਨੇ।
ਹਾਂਜੀ।
ਹੁਣ ਜਿੱਦਾਂ ਵੀ ਹੈਗਾ ਮਾਫ ਕਰਨਾ ਚਾਹੀਦਾ ਸਾਡਾ ਕਰਜ਼ਾ।
ਖੈਰ, ਵਾਅਦੇ ਵੱਡੇ ਸੀ, ਪਰ ਸਰਕਾਰ ਇਹ ਵਾਅਦੇ ਪੂਰਾ ਕਰਨ 'ਚ ਕਿੰਨੀ ਕਾਮਯਾਬ ਹੋ ਪਾਈ, ਇਸ ਦੀ ਜ਼ਮੀਨੀ ਹਕੀਕਤ ਸਭ ਦੇ ਸਾਹਮਣੇ ਹੈ। Patras Masih, PTC news, Jalandhar.